ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਹੜ੍ਹ ਆਏ ਹੋਏ ਹਨ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਸੋਨੀਆ ਮਾਨ ਘਰ ਘਰ ਜਾ ਕੇ ਹੜ੍ਹ ਪੀੜਤਾਂ ਨੂੰ ਰੈਸਕਿਊ ਕਰਦੇ ਹੋਏ ਨਜ਼ਰ ਆਏ ਹਨ ਅਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਥੇ ਉਹ ਬੰਦਾ ਰਹਿਣਾ, ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿ ਤਾ। ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜਨ ਲੱਗਾ ਆ। ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਉਹਦੇ ਬਰਾਬਰ ਹੋ ਗਿਆ ਆ, ਥੋੜਾ ਫਰਕ ਰਹਿ ਗਿਆ।
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਜੀ ਕੱਢ ਰਹੇ ਆ ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਨਾ ਇਹੋ ਸਲਾਹਾਂ ਨਹੀਂ ਕਰੀਦੀ ਹੁੰਦੀਆਂ।
ਗੁਰਦੁਆਰੇ ਹੀ ਜਾਣਾ ਉੱਥੇ, ਸਮਾਧੀ ਜਾਣਾ।
ਉਸੇ ਸਮਾਧੀ ਗੁਰਦੁਆਰੇ ਦਾ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ।
ਪਾਉਣੀ ਪੋਸਟ ਅੱਗੇ ਠੀਕ ਆ।
ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਉੱਠੋ ਜੇ ਵੀ ਆਖੋ ਕੀ ਕਰਦੇ ਹੋ।
ਚਲੋ ਫਟਾਫਟ।
ਚਲੋ ਚਲੋ,
ਹੋਰ ਵੀ ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ, ਚੱਲਣਾ ਪੈਣਾ ਹੈ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ।
ਇੱਥੇ ਉਹ ਬੰਦਾ ਰਹਿਣਾ, ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿ ਤਾ।
ਚਲੋ।
ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ। ਆ ਜਾਓ, ਚਲੋ ਆ ਜਾਓ, ਤਿੰਨ ਜੀ ਆ ਜਾਓ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜਨ ਲੱਗਾ ਆ।
ਤੁਸੀਂ ਟੁੱਟੀ ਜਦੋਂ।
ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਕੱਲ ਦਾ ਚੀਕਾ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਉਹਦੇ ਬਰਾਬਰ ਹੋ ਗਿਆ ਆ, ਥੋੜਾ ਫਰਕ ਰਹਿ ਗਿਆ।
ਕੀ ਕਰਨਾ ਹੁਣ?
ਭੈਣ ਮੇਰੀ ਇਹ ਆ ਜਾਓ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਜੀ ਕੱਢ ਰਹੇ ਆ ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਨਾ ਇਹੋ ਸਲਾਹਾਂ ਨਹੀਂ ਕਰੀਦੀ ਹੁੰਦੀਆਂ।
ਗੁਰਦੁਆਰੇ ਹੀ ਜਾਣਾ ਉੱਥੇ, ਸਮਾਧੀ ਜਾਣਾ।
ਉਸੇ ਸਮਾਧੀ ਗੁਰਦੁਆਰੇ ਦਾ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ।
ਪਾਉਣੀ ਪੋਸਟ ਅੱਗੇ ਠੀਕ ਆ।
ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਉੱਠੋ ਜੇ ਵੀ ਆਖੋ ਕੀ ਕਰਦੇ ਹੋ।
ਚਲੋ ਫਟਾਫਟ।
ਚਲੋ ਚਲੋ,
ਹੋਰ ਵੀ ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ ਨੇ।
ਕੀ ਕਰਨਾ ਫਿਰ?
ਕਰਨਾ ਤੇ ਪੈਣਾ ਹੀ ਆ ਬਾਪੂ ਜੀ, ਚੱਲਣਾ ਪੈਣਾ ਹੈ।
ਤੂੰ ਰਹਿ ਇੱਥੇ, ਤੂੰ ਨਾ ਜਾ, ਤੂੰ ਰਹਿ।
ਚਲੋ ਤਿੰਨ ਜੀ ਆ ਜਾਓ ਫਟਾਫਟ, ਤਿੰਨ ਜੀ ਆਓ, ਜ਼ਿਆਦਾ ਨਹੀਂ ਹਜੇ ਲੈ ਕੇ ਜਾਵਾਂਗੇ।
ਇੱਥੇ ਉਹ ਬੰਦਾ ਰਹਿਣਾ, ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਹੈ।
ਇਹਨੇ ਸਾਂਭ ਲੈਣਾ, ਸਾਰਾ ਘਰ ਸਾਂਭ ਲੂਗਾ।
ਆ ਤੁਸੀਂ ਇਹਨਾਂ ਨੂੰ ਕਹੋ ਜਾ ਕੇ।
ਆਉਣਗੇ ਆਉਣਗੇ, ਕਹਿ ਤਾ।
ਚਲੋ।
ਚਲਾਓ ਯਾਰ, ਕਾ ਕੀ ਕਰਦੇ?
ਆਓ ਵਾਰੀ ਵਾਰੀ ਐ ਕਰੋ, ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ, ਦੋ ਦੋ ਕਰਕੇ ਜਾਣੇ ਆ। ਤਿੰਨ ਜਣੇ ਆ ਜਾਓ ਇੱਕ ਵਾਰੀ।
ਆਜੋ, ਚਲੋ ਆਜੋ, ਤਿੰਨ ਜੀ ਆਜੋ, ਬਾਕੀ ਬਾਅਦ ਚ ਲੈ ਜਾਂਗੇ। ਸਾਰੇ ਇਕੱਠੇ ਜਾਣੇ ਵੀ ਨਹੀਂ।
ਸਵੇਰੇ ਇੱਥੇ ਪਾਣੀ ਨਹੀਂ ਹੈਗਾ, ਮੈਂ ਇੱਥੇ ਆਇਆ ਸਵੇਰੇ, ਨਹੀਂ ਹੈਗਾ ਪਾਣੀ। ਸਵੇਰੇ 6 ਵਜੇ ਪਾਣੀ ਇੱਥੇ ਚੜਨ ਲੱਗਾ ਆ। ਆਹੋ, ਬਾਹਰ ਚੜਨ ਲੱਗਾ ਆ।
ਅਜੇ ਹੋਰ ਆਣਾ ਪਾਣੀ।
ਮੇਰੀ ਗੱਲ
ਮੈਂ ਕੱਲ ਦਾ ਚੀਕਾਂ ਮਾਰਦਾ ਫਿਰਦਾ, ਤੁਹਾਨੂੰ ਪਤਾ ਸਾਰਿਆਂ ਨੂੰ। ਮੈਂ ਕੱਲ ਦਾ ਕਹਿੰਦਾ ਫਿਰਦਾ ਵੀ 88 ਵਰਗਾ ਹਾਲ ਹੋਣਾ ਫੇਰ ਦੁਬਾਰਾ। ਕੋਈ ਨਹੀਂ ਮੇਰੀ ਗੱਲ ਮੰਨਿਆ।
ਉਹਦੇ ਬਰਾਬਰ ਹੋ ਗਿਆ ਆ, ਥੋੜਾ ਫਰਕ ਰਹਿ ਗਿਆ।
ਭੈਣ ਮੇਰੀ ਇਹ ਆ ਜਾਓ।
ਭਰਾਵਾ, ਅਸੀਂ ਹੋਰ ਵੀ ਜੀ ਕੱਢਣੇ ਆ, ਕਰੋ ਨਾ।
ਤਿੰਨ ਕੁ ਜੀ ਆ ਜਾਓ, ਤਿੰਨ ਜਣੇ ਆਓ, ਬਾਕੀ ਤਿੰਨ ਬਾਅਦ ਚ ਆ ਜਾਣਗੇ। ਆ ਜਾਓ ਫਟਾਫਟ।
ਹੋਰ ਵੀ ਜੀ ਕੱਢਣੇ ਆ, ਪਾਰ ਵੀ ਜੀ ਕੱਢ ਕੇ ਲਿਆਉਣੇ ਉਧਰੋਂ ਵੀ। ਨਾ ਇਹੋ ਸਲਾਮਾਂ ਨਹੀਂ ਕਰੀ ਦੀਆਂ ਹੁੰਦੀਆਂ।
ਗੁਰਦੁਆਰੇ ਹੀ ਜਾਣਾ ਉੱਥੇ।
ਉੱਥੇ ਸਮਾਧੀ ਗੁਰਦੁਆਰੇ ਦਾ
ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ, ਉਹਨਾਂ ਨੂੰ ਵੀ ਲੈ ਆਵਾਂਗੇ।
ਪਾਉਣੀ ਪੋਤੇ ਅੱਗੇ ਠੀਕ ਆ।
ਚੱਲ ਮੇਰੀ ਭੈਣ, ਚੱਲ ਆ ਜਾ।
ਸਾਰਿਆਂ ਨੂੰ ਲਿਆਵਾਂਗੇ ਅਸੀਂ, ਤਾਂ ਹੀ ਤਾਂ ਆ ਰਹੇ ਹਾਂ। ਹੁਣ ਜੇ ਤੁਸੀਂ ਇੰਨਾ ਟਾਈਮ ਲਾਓਗੇ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ।
ਉੱਠੋ ਜੀ, ਅੰਕਲ ਜੀ, ਆਖੋ ਕੀ ਕਰਨ ਦੇ ਜੋ।
ਚਲੋ
ਅਸੀਂ
ਚਲੋ ਚਲੋ।
ਫਟਾਫਟ।
ਹੋਰ ਵੀ ਬੜੇ ਪਾਰੋਂ ਬੜੇ ਜੀ ਕੱਢ ਕੇ ਲਿਆਉਣੇ।